ਸਤਿ ਸ਼੍ਰੀ ਅਕਾਲ ਅਮੀਤ ਆਰਨੀਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰ ਸਿੰਘ ਮਸਕੀਨ ਜੀ ਇੰਦਰਾ ਗਾਂਧੀ ਦੇ ਸੱਚ ਦੇ ਬਾਰੇ ਦੱਸਣਗੇ ਇੰਦਰਾ ਗਾਂਧੀ ਅੱਛੀ ਅਰਬ ਕਿਉਂ ਨਾ ਸਾਬਤ ਹੋ ਸਕੀ ਇਸ ਦੇ ਬਾਰੇ ਗੱਲਬਾਤ ਕਰਨ ਦੇ ਅਸੀਂ ਚੱਲ ਗਏ ਵੀਡੀਓ ਦੇਖਨੇ ਆ ਫਿਰ ਕਰਦੇ ਆ ਉਸ ਤੇ ਵਿਚਾਰ ਮੰਗਲਾ ਚਰਨ ਅੱਜ ਤੱਕ ਸਾਡੇ ਦੇਸ਼ ਦੇ ਵਿੱਚ ਸਾਹਿਤਕਾਰ ਆਲਮ ਲੋਗ ਗ੍ਰੰਥਕਾਰ ਕਰਦੇ ਰਹੇ ਗਣੇਸ਼ ਦਾ ਤੇ ਸੁਰਸ਼ਤੀ ਦਾ ਸਨਾਤਨ ਮਤ ਦੀ ਇਹ ਧਾਰਨਾ ਹੈ ਕਿ ਸਿੱਧੀ ਦਾਤਾ ਗਣੇਸ਼ ਹੈ ਤੇ ਬੁੱਧੀ ਦਾਤਾ ਸੁਰਸਤੀ ਹੈ ਕਵੀ ਲੋਕ ਸਾਹਿਤਕਾਰ ਲੋਕ ਤੇ ਸੰਗੀਤ ਦੇ ਸਮਰਾਟ ਪੂਜਾ ਕਰਦੇ ਨੇ ਸੁਰਸਤੀ ਦੀ ਤੇ ਜਿਨ੍ਹਾਂ ਨੂੰ ਸਿੱਧੀ ਚਾਹੀਦੀ ਹੈ ਧਨ ਸੰਪਦਾ ਚਾਹੀਦਾ ਕੋਈ ਕਾਰਜ ਸਿੱਧ ਕਰਨਾ ਹੈ ਉਹ ਪੂਜਾ ਪ੍ਰਥਮ ਕਰਦੇ ਨੇ ਗਣੇਸ਼ ਦੀ ਇਹ ਪਰੰਪਰਾ ਚੱਲੀ ਆ ਰਹੀ ਸੀ ਗਣੇਸ਼ ਦੀ ਪੂਜਾ ਤੇ ਸੁਰਸਤੀ ਦੀ ਪੂਜਾ ਜੇ ਕੋਈ ਸਾਇਟਿਕ ਸਮੇਲਨ ਹੈ ਤਾਂ ਪਹਿਲੇ ਪੂਜਾ ਸੁਰਸ਼ਟੀ ਦੀ ਤੇ ਜੇ ਕੋਈ ਆਰਥਿਕ ਸਮੇਲਨ ਹੈ ਤਾਂ ਪਹਿਲੇ ਪੂਜਾ ਗਣੇਸ਼ ਤੇ ਇਸਰਾ ਇਹ سلسلہ ਸਾਡੇ ਦੌਰ ਦੇ ਜੋ ਹੈ ਕਨਾਤਨ ਵਦ ਦੇ ਬੜੇ ਪੁਰਾਣੇ ਸਮੇ ਤੋਂ ਚੱਲੇ ਆ ਰਿਹਾ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਸੰਬੰਧੇ ਚ ਆਪਣੇ ਵਿਚਾਰ ਰੱਖੇ ਅਗਰ ਸਿੱਧੀ ਦਾਤਾ ਗਣੇਸ਼ ਹੈ ਔਰ ਬੁੱਧੀ ਦਾਤਾ ਸੁਰਸ਼ਟੀ ਹੈ ਤਾਂ ਫਿਰ ਪ੍ਰਾਰਥਨਾ ਦੀ ਤੇ ਕੋਈ ਲੋੜ ਹੀ ਨਹੀਂ ਬੰਦੇ ਨੂੰ ਦੋ ਚੀਜ਼ਾਂ ਚਾਹੀਦੀਆਂ ਨੇ ਸਿੱਧ ਤੇ ਆਰਬੁੱਧ ਬੁੱਧੀ ਦੇ ਸਾਰਾ ਗਿਆਨ ਆ ਜਾਂਦਾ ਹੈ ਸਿੱਧੀ ਨੇ ਸਾਰੀ ਸੰਪਦਾ ਆ ਜਾਂਦੀ ਹੈ ਸੋ ਸਾਰੀ ਸੰਪਦਾ ਬੰਦੇ ਨੂੰ ਮਿਲ ਜਾਏ ਸਾਰਾ ਗਿਆਨ ਬੰਦੇ ਨੂੰ ਮਿਲ ਜਾਏ ਤਾਂ ਹੋਰ ਕਿਸੇ ਚੀਜ਼ ਦੀ ਫਿਰ ਲੋੜ ਨਹੀਂ ਨਹੀਂ ਮਨੁੱਖ ਦੇ ਅੰਦਰ ਕੋਈ ਭੁੱਖ ਰਹਿੰਦੀ ਨਹੀਂ ਪਰ ਪਰਮਾਤਮਾ ਤੋਂ ਛੁੱਟ ਪਰਮਾਤਮਾ ਨੂੰ ਇੱਕ ਪਾਸੇ ਰੱਖ ਕੇ ਸਨਾਤਨ ਮਤ ਨੇ ਇਸ ਭੁੱਖ ਦੀ ਪੂਰਤੀ ਗਣੇਸ਼ ਤੇ ਸਰਸਤੀ ਨਾਲ ਜੋੜੀ ਦੋ ਸਰਸਤੀ ਜੋ ਹੈ ਉਹ ਬੁੱਧ ਦਤਾ ਹੈ और गणेश जो है ये सिद्धि दाता है साहिल श्री गुरु नानक देव जी महाराज ने जो मंगलाचरण आरंभ किया है ओदा पहला अक्षर है एक इक गुरुवरन साहब जी महाराज का पहला अक्षर एक और गुरुग्रंथ साहब जी महाराज का जो मंगलाचरण है गुरुमत देव जो मंगलाचरण है ओदा पहला अक्षर है एक जगदी साहब दा जो मंगलाचरण है ओदा अक्षर पहला है एक ਇਕ ਦਿਨ ਸੀ ਦੇਸ ਤੇ ਉਹ ਹਿੰਸਾ ਪਰ ਗੁਰੂ ਨਾਨਕ ਦੀ ਰਚਨਾ ਤੋਂ ਹਿੰਸੇ ਦੇ ਰੂਪ ਚ ਨਿਕਲਿਆ ਇਹ ਖਸਮ ਦੀ ਬਾਣੀ ਬ੍ਰਹਮਵਾਕ ਦੇ ਰੂਪ ਚ ਨਿਕਲਿਆ ਇੱਕ ਗੁਰੂ ਕੌਦਲ ਸਿੰਘ ਜੀ ਮਹਾਰਾਜ ਕਹਿੰਨੇ ਏਕ ਹੈ ਅਨੇਕ ਹੈ ਅਨੇਕ ਹੈ ਫਿਰ ਏਕ ਹੈ ਫਿਰ ਸਾਹਿਬ ਐਸਾ ਵੀ ਕਹਿੰਦੇ ਨੇ ਏਕ ਮੂਰਤ ਅਨੇਕ ਦਰਸ਼ਨ ਕਈਨ ਰੂਪ ਅਨੇਕ ਖੇਲ ਖੇਲ ਅਖੇਲ ਖੇਲਨ ਅੰਤ ਕੋ ਫਿਰ ਏਕ ਸਾਰੀ ਅਨੇਕਤਾ ਦਾ ਜੋ ਆਧਾਰ ਹੈ ਉਹ ਇੱਕ ਹੈ ਇਸੇ ਇੱਕ ਤੋਂ ਇਹ ਸਾਰੀ ਅਨੇਕਤਾ ਦਾ ਜਨਮ ਹੈ ਇੱਕ ਮੂਲ ਹੈ ਇੱਕ ਜੋ ਹੈ ਆਧਾਰ ਹੈ ਲੇਕਿਨ ਇੱਕ ਨਹੀਂ अनेका ਰੂਪ धारण ਕਰ ਸਕਤੇ ਹੋ ਨੇ ਜੋ ਅਨੇਕਤਾ ਹੈ ਇਹਨੂੰ ਸੰਸਾਰ ਕਹਿੰਨੇ ਨੇ ਜੋ ਇੱਕ ਹੈ ਉਹ ਕਰਤਾ ਹੈ ਜਿੱਥੇ ਤੱਕ ਆਤਮਾ ਦਾ ਗੱਲ ਹੈ ਵਿਚਾਰ ਚਲੇਗੀ ਆਤਮਾ ਦੀ ਉੱਤੇ ਇੱਕ ਹੈ ਸਾਡੇ ਸਰੀਰ ਦੇ ਪਰ ਜਿੱਥੇ ਤੱਕ ਸਰੀਰਕ ਸੰਬੰਧ ਦੀ ਗੱਲ ਆਏਗੀ ਤੇ ਰੂਪ ਬੜੇ ਨੇ ਹੁਣ ਇੱਕ ਬੰਦੇ ਦੇ ਸਿਰਫ ਕੋਈ ਇੱਕ ਹੀ ਰੂਪ ਦੇ ਉੱਤੇ ਉਹਦੀ ਹੋਦ ਨਹੀਂ ਖੜੀ ਅਨੇਕਾਂ ਰੂਪ ਨੇ ਇੱਕ ਬੰਦਾ ਜੇ ਕਿਸੇ ਦਾ ਪਿਓ ਹੈ ਤਾਂ ਕਿਸੇ ਦਾ ਪੁੱਤਰ ਵੀ ਹੈ ਜੇ ਕਿਸੇ ਦਾ ਪੁੱਤਰ ਹੈ ਕਿਸੇ ਦਾ ਪਤੀ ਵੀ ਹੈ ਕਿਸੇ ਦਾ ਭਰਾ ਵੀ ਹੈ ਕਿਸੇ ਦਾ ਪੁੱਤ ਵੀ ਹੈ ਕਿਸੇ ਦਾ ਦੋਸਤ ਵੀ ਹੁਣ ਬੰਦਾ ਇੱਕ ਹੈ ਤੇ ਰੂਪ ਉਸਦੇ ਇਤਨੇ ਨੇ ਮਨੋਵਿਗਿਆਨੇ ਕਹਿੰਦੇ ਨੇ ਜਦ ਬੰਦਾ ਪੁੱਤਰਾਂ ਦੇ ਸਾਹਮਣੇ ਪਿਤਾ ਦੇ ਰੂਪ ਵਿੱਚ ਜਾਂਦਾ ਹੈ ਤੇ ਚਿਹਰੇ ਦੇ ਹਾਅ ਭਾਅ ਤੇ ਮਾਨਸਿਕ ਮੰਡਲ ਕੁਛ ਹੋਰ ਹੁੰਦਾ ਹੈ। ਉਹੀ ਮਨੁੱਖ ਜਦ ਪੇੜੇ ਦੇ ਸਾਹਮਣੇ ਪੁੱਤਰ ਦੇ ਰੂਪ ਵਿੱਚ ਜਾਂਦਾ ਹੈ ਤੇ ਚਿਹਰੇ ਦੇ ਹਾਅ ਭਾਅ ਤੇ ਮਨ ਦੇ ਭਾਵ ਕੁਛ ਹੋਰ ਹੀ ਹੁੰਦੇ। ਉਹੀ ਮਨੁੱਖ ਜਦ ਪਤਨੀ ਦੇ ਸਾਹਮਣੇ ਪਤੀ ਦੇ ਰੂਪ ਤੇ ਜਾਂਦਾ ਤੇ ਚਿਹਰੇ ਦਾ ਰੂਪ ਤੇ ਮਾਨਸਿਕ ਮੰਡਲ ਮਨੁੱਖ ਦਾ ਕੁਝ ਹੋਰ ਹੋ ਜਾਂਦਾ ਹੈ। ਉਹੀ ਮਨੁੱਖ ਜਦ ਮਿੱਤਰ ਦੇ ਸਾਹਮਣੇ ਮਿੱਤਰ ਦੇ ਰੂਪ ਵਿੱਚ ਖੜਾ ਹੁੰਦਾ ਹੈ, ਪੜੋਸੀ ਦੇ ਸਾਹਮਣੇ ਪੜੋਸੀ ਦੇ ਰੂਪ ਵਿੱਚ ਖੜਾ ਹੁੰਦਾ ਹੈ, ਸੋ ਚਿਹਰੇ ਦੇ ਹਾਅ ਭਾਅ ਤੇ ਮਾਨਸਿਕ ਸੰਸਕਾਰ ਕੁਝ ਹੋਰ ਆਉਂਦੇ ਨੇ। ਉਹੀ ਬੰਦਾ ਜਦ ਗੁਰੂ ਦੇ ਸਾਹਮਣੇ ਸਿੱਖ ਦੇ ਰੂਪ ਵਿੱਚ ਖੜਾ ਹੁੰਦਾ ਹੈ, ਸੋ ਚਿਹਰੇ ਦੇ ਹਾਅ ਭਾਅ ਤੇ ਮਨ ਦੀਆਂ ਤਰੰਗਾਂ ਕੁਝ ਹੋਰ ਆਉਂਦੀਆਂ ਨੇ। ਹੁਣ ਬੰਦਾ ਇੱਕ ਹੈ ਤੇ ਰੂਪ ਇਸ ਦੇ ਇਤਨੇ ਨੇ। ਇੱਕ ਇਸੇ ਦਾ ਸਿੱਖ ਵੀ ਹੈ। ਕਿਸੇ ਦਾ ਪੁੱਤਰ ਵੀ ਹੈ ਕਿਸੇ ਦਾ ਭਰਾ ਵੀ ਹੈ ਕਿਸੇ ਦਾ ਪਿਤਾ ਵੀ ਹੈ ਕਿਸੇ ਦਾ ਪਤੀ ਵੀ ਹੈ ਕਿਸੇ ਦਾ ਪੜੋਸੀ ਵੀ ਹੈ ਕਿਸੇ ਦਾ ਦੋਸਤ ਵੀ ਹੈ ਜਿੰਨੇ ਰੂਪ ਪੁਰਸ਼ ਦੇ ਨੇ ਉਤਨੇ ਹੀ ਇਹ ਰੂਪ ਨਾਰੀ ਦੇ ਨੇ ਜੇ ਨਾਰੀ ਕਿਸੇ ਦੀ ਮਾਂ ਹੈ ਤਾਂ ਕਿਸੇ ਦੀ ਭੈਣ ਹੈ ਕਿਸੇ ਦੀ ਧੀ ਹੈ ਕਿਸੇ ਦੀ ਪਤਨੀ ਹੈ ਕਿਸੇ ਦੀ ਸਹੇਲੀ ਹੈ ਤੇ ਕਿਸੇ ਦੀ ਸਿਕਣੀ ਹੈ ਮਨੁੱਖ ਪੂਰਨ ਹੋਈ ਹੈ ਜਿਹਦੇ ਇਹ ਸਾਰੇ ਰੂਪ ਬੇਦਾਗ ਹੋਣ

ਸੰਗੀ ਪੁੱਤਰੀ ਨਹੀਂ ਸਾਬਤ ਹੋ ਸਕੀ ਪਿਤਾ ਸਿੱਖਦਾ ਹੀ ਰਿਹਾ ਆਲੇ ਦੁਆਲੇ ਦੇ ਬਜ਼ੁਰਗ مخالਫਤ ਕਰਦੇ ਰਹੇ ਪਿਤਾ ਦਾ ਦਿਲ ਤੋੜ ਕੇ ਔਰ ਚੰਗੇ ਚੰਗੇ ਬਜ਼ੁਰਗਾਂ ਦੀ ਵਿਚਾਰਾਂ ਤੇ ਲੱਤ ਮਾਰ ਕੇ ਉਹਨੇ ਕਦਮ ਚੁੱਕਿਆ ਸੰਗੀ ਪੁੱਤਰੀ ਨਹੀਂ ਸਾਬਤ ਹੋਈ ਅਗਾਂਹ ਚੱਲিয়ে ਖਰ ਚੰਗੀ ਪਤਨੀ ਵੀ ਨਹੀਂ ਸਾਬਤ ਹੋਈ પતિ ਹਸਪਤਾਲ ਦੇ ਬਿਮਾਰ ਪਿਆ ਰਿਆ ਤਲਾਕ ਹੋਈ ਪੁੱਛਣ ਤੱਕ ਨਹੀਂ ਗਈ ਚੰਗੀ ਪਤਨੀ ਨਹੀਂ ਸਾਬਤ ਹੋਈ ਅਗਾਂਹ ਚੱਲ ਕੇ ਜੋ ਖੁੱਛ ਮਾਂ ਤੇ ਪੁੱਤ ਦਾ ਝਗੜਾ ਮਨਜ਼ਰ ਆਮ ਤੇ ਆਂਦਾ ਰਿਆ ਉੱਥੋਂ ਇੱਕ ਗੱਲ ਸਪਸ਼ਟ ਹੋ ਗਈ ਚੰਗੀ ਮਾਂ ਵੀ ਨਹੀਂ ਸਾਬਤ ਹੋਈ ਫਿਰ ਹੋਰ ਮੈਂ ਅੱਗੇ ਚਲਾ ਤੇ ਜੋ ਮੈਂ ਦੇਖਿਆ ਚੰਗੀ ਸੱਸ ਵੀ ਨਹੀਂ ਜੋ ਹੈ ਸਾਬਤ ਹੋਈ ਰਾਤ ਨੂੰ 12 ਵਜੇ ਨੂੰ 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 ਘਰੋਂ ਘੜ ਚੜਿਆ ਤੇ ਫਿਰ ਚੰਗੀ ਦਾਦੀ ਵੀ ਨਹੀਂ ਸਾਬਤ ਹੋਈ ਪੋਤਰਾ ਰੋਂਦਾ ਹੀ ਰਹਿ ਗਿਆ ਲਿਖਦਾ ਹੀ ਰਹਿ ਗਿਆ ਜੋ ਚੰਗੀ ਤੇ ਹੀ ਨਹੀਂ ਸਾਬਤ ਹੋਈ ਜੋ ਚੰਗੀ ਪਤਨੀ ਨਹੀਂ ਸਾਬਤ ਹੋਈ ਜੋ ਚੰਗੀ ਮਾਂ ਨਹੀਂ ਸਾਬਤ ਹੋਈ ਜੋ ਚੰਗੀ ਸੱਸ ਨਹੀਂ ਸਾਬਤ ਹੋਈ ਜੋ ਚੰਗੀ ਦਾਦੀ ਨਹੀਂ ਸਾਬਤ ਹੋਈ ਸਮਾ ਕਰਨੀ ਉਹ ਚੰਗੀ ਰਾਜ ਪਾੜ ਦੀ ਕਰੰਦਾ ਕਿਸ ਤਰ੍ਹਾਂ ਸਾਬਤ ਹੋਵੇਗੀ ਮਨੁੱਖ ਦੇ ਇਹਨਾਂ ਸਾਰੇ ਰੂਪਾਂ ਤੋਂ ਹੀ ਅੰਦਾਜ਼ਾ ਲਾਇਦਾ ਹੈ ਕਿ ਵਾਕਈ ਇਹ ਮਨੁੱਖ ਕੀ ਹੈ ਕਮਾਲ ਦੀ ਗੱਲ ਜ਼ਿੰਦਗੀ ਦੇ ਹਰ ਪਹਿਲੂ ਦੇ ਜਿਸ ਦੀ ਜ਼ਿੰਦਗੀ ਦਾਗੀ ਹੋਵੇ ਤੇ ਸਮੁੱਚਾ ਦੇਸ ਉਹਦੇ ਹੱਥਾਂ 'ਚ ਦੇ ਦਿੱਤਾ ਜਾਏ ਤੇ ਦੇਸ ਬਰਬਾਦ ਨਹੀਂ ਹੋਏਗਾ ਤੇ ਹੋਰ ਕੀ ਹੈ ਦੇਸ ਤਬਾਹ ਨਹੀਂ ਹੋਏਗਾ ਤੇ ਹੋਰ ਕੀ ਹੈ ਮੈਂ ਅਰਥ ਕਰ ਰਿਹਾ ਸੀ ਜੈਸੇ ਅਕਾਲ ਪੁਰਖ ਇੱਕ ਹੈ ਤੇ ਇੱਕ ਹੁੰਦੇ ਆ ਉਹਦੇ ਰੂਪ ਅਨੇਕਾਂ ਨੇ ਉਸਨੇ ਇਹ ਨਿਯਮ ਮਨੁੱਖ ਦੇ ਨਾਲ ਵੀ ਲਾਗੂ ਕਰ ਦਿੱਤਾ ਹੈ ਤੇ ਮਨੁੱਖ ਦੇ ਵੀ ਰੂਪ ਅਨੇਕਾਂ ਨੇ ਜੇ ਪੁਰਸ਼ ਕਿਸੇ ਦਾ ਪਿਓ ਹੈ ਕਿਸੇ ਦਾ ਪੁੱਤਰ ਹੈ ਕਿਸੇ ਦਾ ਪਤੀ ਹੈ ਕਿਸੇ ਦਾ ਪੜੋਸੀ ਹੈ ਕਿਸੇ ਦਾ ਮਿੱਤਰ ਹੈ ਇਸੇ ਤਰੀਕੇ ਨਾਲ ਇਹ ਸਾਰੇ ਰੂਪ ਨਾਰੀ ਦੇ ਨੇ ਤੇ ਚਾਣਕ ਨੇ ਭਰਤਰੀ ਨੇ ਔਰ ਵਿਦਰ ਨੇ ਆਪਣੇ ਨੀਤੀ ਦਰਪਣ ਵਿੱਚ ਲਿਖਿਆ ਇਹਨਾਂ ਤਿੰਨ ਮਹਾਪੁਰਸ਼ਾਂ ਨੇ ਰਾਜ ਜੁਆ ਹੈ ਵਿਦਰ ਨੀਤੀ ਦਰਪਣ ਤੇ ਤੀਸਰਾ ਰਾਜ yogi ਭਰਤਰੀ ਦਾ ਜਿਹਦਾ ਨਾਮ ਹੈ ਨੀਤੀ ਸ਼ਤਕ ਇਹ ਤਿੰਨੇ ਗ੍ਰੰਥ ਹੈ ਰਾਜਨੀਤੀ ਦੱਸਦੇ ਨੇ ਤੇ ਤਿੰਨੇ ਮਹਾਪੁਰਸ਼ ਇਸ ਗੱਲ ਤੇ ਜ਼ੋਰ ਦਿੰਦੇ ਨੇ ਕਿ ਰਾਜ ਸਿੰਘਾਸਣ ਤੇ ਜਦ ਕਿਸੇ ਨੂੰ ਬਿਠਾਓ ਤੇ ਵੇਖ ਲੈਣਾ ਉਹਦੀ ਸਮਾਜਿਕ ਜ਼ਿੰਦਗੀ ਕੀ ਹੈ ਅਗਰ ਉਹ ਸਮਾਜਿਕ ਜ਼ਿੰਦਗੀ ਦੇ ਕਾਮਯਾਬ ਨਹੀਂ ਸਮਾਜਿਕ ਜ਼ਿੰਦਗੀ ਉਸ ਦੀ ਸਾਰੀ ਦਾਗੀ ਹੈ ਤਾਂ ਸਿਆਸੀ ਜ਼ਿੰਦਗੀ ਉਸ ਦੀ ਪਵਿੱਤਰ ਨਹੀਂ ਹੋ ਸਕਦੀ ਉਸ ਦੀ ਪਾਵਨ ਨਹੀਂ ਹੋ ਸਕਦੀ ਦੇ ਦਾਗ ਨਹੀਂ ਹੋ ਸਕਦੀ ਤੇ ਇੰਜ ਲੱਗਦਾ ਹੈ ਸਦੀਆਂ ਦੀ ਜਿਹੜੀ ਇਸ ਦੇਸ਼ ਦੀ ਗੁਲਾਮੀ ਹੈ ਨਾ ਉਹਨਾਂ ਨੂੰ ਹੁਣ ਬੰਦਾ ਚੁਣਨ ਦੀ ਜਾਚ ਵੀ ਨਹੀਂ ਆਂਦੀ ਹਾਲਾਂਕਿ ਚੋਣ ਦੇ ਉੱਤੇ ਸਾਡੇ ਸਤਗੁਰਾਂ ਨੇ ਤੇ ਬੜਾ ਜ਼ੋਰ ਦਿੱਤਾ ਉਹਨਾਂ ਨੇ ਸ੍ਰੀ ਚੰਦ ਨੂੰ ਇੱਕ ਪਾਸੇ ਕਰ ਦਿੱਤਾ ਲਖਮੀ ਦਾਸ ਨੂੰ ਇੱਕ ਪਾਸੇ ਕੀਤਾ ਚੁਣਿਆ ਤੇ ਲੈਣਾ ਚੁਣਿਆ ਔਰ ਫਿਰ ਕਮਾਲ ਕੀ ਥੀ ਗੁਰੂ ਰਾਮਦਾਸ ਜੀ ਨੇ ਪਰੰਪਰਾ ਤੇ ਕਿ ਵੱਡਾ ਹੀ ਪੁੱਤਰ ਚੁਣਿਆ ਜਾਂਦਾ ਠੁਕਰਾ ਕੇ ਇੱਕ ਪਾਸੇ ਕੀਤਾ ਸਭ ਤੋਂ ਛੋਟੇ ਨੂੰ ਚੁਣਿਆ ਇਹ ਥੋੜੀ ਗੱਲ ਨਹੀਂ ਚੋਣ ਦੇ ਉੱਤੇ ਗੁਰੂ ਜੀ ਨੇ ਬਹੁਤ ਵੱਡਾ ਜ਼ੋਰ ਦਿੱਤਾ ਚੋਣ ਗਲਤ ਨਾ ਹੋਵੇ ਤੇ ਸਾਡੇ ਦੇਸ਼ ਵਾਸੀਆਂ ਨੂੰ ਵੀ ਅਧਿਕਾਰ ਦਿੱਤੇ ਗਏ ਚੋਣ ਨੁਮਾਇੰਦਾ ਜਿਹਨੂੰ ਸਾਰਾ ਦੇਸ਼ ਸੌਂਪਣਾ ਹੈ ਦੇਸ਼ ਦੀ ਸੰਪਤੀ ਦੇਸ਼ ਦੀ ਅਸਮਤ ਔਰ ਦੇਸ਼ ਦੀ satta ਹੱਥਾਂ 'ਚ ਦੇਣੀ ਹੈ ਪਰ ਦੇਖੋ ਤੇ ਸਹੀ ਹੱਥ ਬੇਦਾਗ ਨੇ ਕਿ ਨਹੀਂ ਹੱਥ ਪਵਿੱਤਰ ਨੇ ਕਿ ਨਹੀਂ ਇਹ ਬਿਲਕੁਲ ਨਹੀਂ ਸੋਚਿਆ ਗਿਆ ਉਹਦਾ ਇੱਕ ਕਾਰਨ ਕਿ ਸਦੀਆਂ ਦੀ ਗੁਲਾਮੀ ਨੇ ਸੋਚਣ ਦੀ ਸਮਰੱਥਾ ਹੀ ਖੋ ਲਈਏ ਪਤਾ ਹੈ ਇਹ ਦੇਸ਼ ਕਿੰਨੇ ਸਾਲ ਗੁਲਾਮ ਰਿਹਾ ਹੈ ਆਲਮ ਲੋਕ ਤੇ ਕਹਿੰਦੇ ਨੇ ਇਹ ਦੇਸ਼ 2000 ਸਾਲ ਗੁਲਾਮ ਰਿਹਾ ਹੈ ਅਫਵਾਹੀਆਂ ਦਾ ਗੁਲਾਮ ਰਿਹਾ 이란ੀਆਂ ਦਾ غلام ਰਿਆ ਅਰਬੀਆਂ ਲੋਕਾਂ ਦਾ ਇਹ غلام ਰਿਆ ਇੱਥੇ ਮੰਗੋਲ ਆਏ ਇੱਥੇ ਡੱਚ ਆਏ ਇੱਥੇ ਪੁਰਤਗੇਜ਼ ਆਏ ਇੱਥੇ ਫ੍ਰੈਂਚ ਆਏ ਇੱਥੇ ਅੰਗਰੇਜ਼ ਆਏ ਇਹ ਸਾਰਿਆਂ ਦਾ غلام ਫਰਾਈਡ ਕਹਿੰਦਾ ਹੈ ਜਿਹੜਾ ਦੇਸ਼ ਇੱਕ ਦਿਨ ਲਈ غلام ਹੋ ਜਾਏ ਤੇ ਉਹ ਇੱਕ ਸਾਲ ਪਛੜ ਜਾਂਦਾ ਹੈ ਉਹ ਦੇਸ਼ ਇੱਕ ਸਾਲ ਪਛੜ ਜਾਂਦਾ ਹੈ ਤੇ ਜਿਹੜਾ ਦੇਸ਼ ਇੱਕ ਸਾਲ ਲਈ غلام ਹੋ ਜਾਏ ਉਹ ਇੱਕ ਸਦੀ ਪਛੜ ਜਾਂਦਾ 100 ਸਾਲ ਫਿਰ ਉਹ ਸਿਰ ਚੁੱਕਣ ਨੂੰ ਨਹੀਂ ਮਿਲਦੇ ਤੇ ਜਿਹੜਾ ਦੇਸ਼ 2000 ਸਾਲ ਤੱਕ ਗੁਲਾਮ ਰਿਹਾ ਆਇਆ ਹੋਇ ਤੁਸੀਂ ਖੁਦ ਅੰਦਾਜ਼ਾ ਲਗਾਓ ਇੱਥੇ ਲਾਸ਼ਾਂ ਹੀ ਸੰਜਪਦਾ ਅਗਲੇ ਜਿਹੜੇ ਆਂਦੇ ਰਹੇ ਕਬਰਾਂ ਤੇ ਰਾਜ ਕਰਦੇ ਰਹੇ ਮੁਰਦਾ ਤਨ ਸਰ ਜਿੰਨੇ ਜਾਗ ਰਹੇ ਮਨੁੱਖ ਦੇ ਤੇ ਇਤਨਾ ਲੰਮਾ ਰਾਜ ਪਾਠ ਨਹੀਂ ਕੀਤਾ ਜਾ ਸਕਦਾ ਇਤਨੇ ਲੰਬੇ ਅਰਸੇ ਤੱਕ ਉਹਨਾਂ ਗੁਲਾਮ ਨਹੀਂ ਰੱਖਿਆ ਜਾ ਸਕਦਾ ਮਰ ਚੁਕੇ ਆ ਤੇ ਪਤਾ ਹੈ ਮਰੇ ਹੋਈ ਦੀ ਪਛਾਣ ਕੀ ਆਉਂਦੀ ਹੈ ਮਰੀਜ਼ ਪਛਾਣੇ ਉਹਦੇ ਵੈਦ ਲੋਕ ਪੁਰਾਣਾ ਢੰਗ ਤੇ ਐਸੀ ਬਈ ਉਹਦੇ ਹੱਥ ਪੈਰ ਵੀ ਕੋ ਠੰਡੇ ਤੇ ਨਹੀਂ ਪੈਦੇ। ਅੰਜ ਹੱਥ ਦੇਖਦੇ ਨੇ, ਪੈਰ ਵੇਖਦੇ ਨੇ ਤੇ ਠੰਡੇ। ਤੇ ਹੱਥ ਪੈਰ ਠੰਡਾ ਤੇ ਮੁਰਦਾ ਇਹ ਸਭ ਉਹ ਮਰੇ ਬੰਦੇ ਦਾ ਇਹ ਸਭ ਉਹ ਤੇ ਹੱਥ ਠੰਡੇ, ਪੈਰ ਠੰਡੇ। ਤੇ ਇਹ ਕਲਾ ਅਜੇ ਦੀ ਵੈਦਕ ਦੁਨੀਆ ਦੇ ਜਹ ਹੈ ਚੱਲਦੀ ਹੈ। 3 ਮਹੀਨੇ ਪਹਿਲੇ ਕਿਦੜੇ ਮੇਰੀ ਤਬੀਅਤ ਬਹੁਤ ਖਰਾਬ ਹੋ ਗਈ ਪਟਨਾ ਸਾਹਿਬ ਦੀ ਗੱਲ ਹੈ। ਮੈਂ ਗੁਰੂਪੁਰਬ ਤੇ ਗਿਆ ਤੇ ਲਾ ਵੀ ਸੀ ਤੇ ਮੈਂ ਹਾਜ਼ਰੀ ਵੀ ਭਰਦਾ ਰਿਹਾ ਤੇ ਦੋ ਤਿੰਨ ਸੱਜਣ ਮੈਨੂੰ ਮਿਲੇ ਤੇ ਇਹਨਾਂ ਦੇ ਹੱਥ ਮਿਲਾਇਆ ਕਹਿੰਦੇ ਕਿ ਜੈਨੀ ਜੀ ਤੁਹਾਡੇ ਹੱਥ ਬੜੇ ਠੰਡੇ ਫਿਰ ਕਹਿੰਦੇ ਲੱਗੇ ਤੁਹਾਡੇ ਪੈਰ ਦੇਖ ਰਹੇ ਨੇ ਤੇ ਪੈਰ ਬੜੇ ਠੰਡੇ ਸਨ ਤੇ ਸਾਰੇ ਮੈਨੂੰ ਖਿੱਚ ਕੇ ਲੈ ਗਏ ਨਹੀਂ ਤੁਸੀਂ ਆਰਾਮ ਕਰੋ ਹੱਥ ਪੈਰ ਠੰਡੇ ਹੋਣਾ ਸਿਹਤ ਅੱਧੀ ਖਰਾਬ ਤੇ ਬਿਲਕੁਲ ਠੰਡੇ ਹੋ ਜਾਣ ਤੇ ਮਰਦਾ ਮੈਂ ਕਿਹਾ ਪੁਰਾਣੀ ਪਰੰਪਰਾ ਅਜੇ ਵੀ ਚੱਲਦੀ ਔਰ ਇਹ ਗੱਲ ਠੀਕ ਹੈ ਜਿੰਦਾ ਰਹਿਣ ਲਈ ਸਰੀਰ ਦੇ ਅੱਗ ਚਾਹੀਦੀ ਅੱਗ ਨਹੀਂ ਚਾਹੀਦੀ ਕਹਿੰਦੇ ਨੇ ਅੱਗ ਠੰਡੀ ਪੈ ਗਈ ਤੇ ਮਰਦਾ ਬੰਦਾ ਮਰਦਾ ਜਿਹਦੇ ਹੱਥ ਠੰਡੇ ਹੋ ਗਏ ਜਿਹਦੇ ਪੈਰ ਠੰਡੇ ਹੋ ਗਏ ਤੋਂ ਖਿਮਾ ਕਰਨੀ ਅੰਦਰੋਂ ਬਾਹਰੋਂ ਇਹ ਦੇਸ਼ ਠੰਡਾ ਇਤਨਾ ਹੋ ਗਿਆ ਸੀ ਜੰਮ ਕੇ ਬਰ ਕਬਰ ਬਣ ਗਿਆ ਹੱਥ ਠੰਡੇ ਪੈਰ ਠੰਡੇ ਪੈਰ ਠੰਡੇ ਹੋਣ ਉਹਨਾਂ ਦੇ ਚੱਲਣ ਦੀ ਸਮਰੱਥਾ ਨਹੀਂ ਰਹਿੰਦੀ ਸੱਚ ਦੇ ਮਾਰਗ ਦੇ ਉੱਤੇ ਹੱਥ ਠੰਡੇ ਹੋਵਨ ਤਾਂ ਸੱਚ ਕਰਮ ਤੇ ਇਨਕਲਾਬ ਦੀ ਦੁਨੀਆ ਦੇ ਛੱਤਾਂ ਦਾ ਅੱਗੇ ਵਧਣਾ ਬੜਾ ਔਖਾ ਹੋ ਜਾਂਦਾ ਹੈ ਮੁਰਦਾ ਠੰਡਾ ਇਹ ਜੋ ਠੰਡਾ ਦੇਸ਼ ਹੋ ਚੁੱਕਿਆ ਸੀ ਇਹਦੀਆਂ ਤੱਲੀਆਂ ਮਲਨੀਆਂ ਸ਼ੁਰੂ ਕੀਤੀਆਂ ਗੁਰੂ ਨਾਨਕ ਨੇ ਇਤਨੀ ਮਿਹਨਤ ਕਰੇ ਵੈਦ ਪਤਾ ਕੀ ਕਰਦੇ ਨੇ ਜਦ ਕੋਈ ਹੱਥ ਪੈਰ ਠੰਡੇ ਹੋ ਗਣ ਕਹਿੰਦੇ ਨੇ ਤੱਲੀਆਂ ਮਲੋ ਇਹਦੀ ਗਰਮਾਹਟ ਆ ਜਾਏ ਹੁੰਦਾ ਦੌੜਾ ਚੱਲ ਪੈਂਦਾ ਅੰਦਰ ਗਰਮੀ ਦਾ ਵਾਤਾਵਰਨ ਹੋ ਜਾਇਆ ਇਹਦੇ ਨਾਲ ਜ਼ਿੰਦਗੀ ਦੀ ਲੋਅ ਪੈਦਾ ਹੋ ਜਾਇਆ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤਲੀਆਂ ਮਲਨੀਆਂ ਸ਼ੁਰੂ ਕੀਤੀਆਂ ਕੁਝ ਹੋਣ ਦੇ ਚਰਵਾ ਨਹੀਂ ਆਏ ਕੋਈ ਥੋੜਾ ਜਿਹਾ ਸਾਹ ਚੱਲਣ ਲੱਗਿਆ ਤੇ ਬਹੁਤ ਵੱਡਾ ਇੰਜੈਕਸ਼ਨ ਲਾ ਦਿੱਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭਾਰਤ ਦੀ ਇਸ ਮੁਰਦਾ ਕੌਮ ਨੂੰ ਜ਼ਿੰਦਾ ਕੀਤਾ ਉਸ ਜ਼ਿੰਦਾ ਕੌਮ ਦਾ ਨਾਂ ਰੱਖਿਆ ਖਾਲਸਾ ਤੇ ਫਿਰੇ ਇੱਕ ਇਹ ਵੀ ਨਾਰਾ ਦਿੱਤਾ ਭਈ ਮੰਗ ਕਰੋ ਕਿ ਰਾਜ ਸਤਾਰਣ ਖਾਲਸੇ ਕੋ ਲੋਵੇ ਖਾਲਸ ਪਵਿੱਤਰ ਕੋ ਸ਼ੁੱਧ ਅਰ ਸਾਰੀ ਦੁਨੀਆ ਦੇ ਚ ਇੱਕੋ ਹੀ ਇਹ ਕੌਣ ਹੈ ਜੋ ਧਾਰਮਿਕ ਮੰਦਰਾ ਦੇ ਚ ਅਰਦਾਸ ਤੋਂ ਬਾਅਦ ਆਪਣੀ ਪ੍ਰਾਰਥਨਾ ਦੇ ਚ ਇਹ ਮੰਗ ਮੰਗਦੀ ਹੈ ਕਿ ਰਾਜ ਕਰੇਗਾ ਖਾਲਸਾ ਆਖੀ ਰਹੇ ਨਾ ਕੋ ਕੋਈ ਦੁਖੀ ਨਾ ਹੋਵੇ ਰਾਜ ਪ੍ਰਬੰਧ ਉਸ ਖਾਲਿਸ ਪਵਿੱਤਰ ਬੰਦੇ ਕੋਲ ਹੋਵੇ ਜਿਹਦੇ ਨਾਲ ਕਿਸੇ ਦਾ ਹੱਕ ਨਾ ਮਾਰਿਆ ਜਾਏ ਕੋਈ ਰੋਵੇ ਨਾ ਕੋਈ ਆਖੀ ਨਾ ਹੋਵੇ ਕੋਈ ਬੇਜ਼ਾਰ ਨਾ ਹੋਵੇ ਸਿੱਖਿਆ ਕਰਨੇ ਇਸ 35 36 ਸਾਲ ਤੋਂ ਲਗਾਤਾਰ ਦੇਖਦੇ ਆ ਰਹਿਆਂ ਇਸ ਕੌਮ ਦਾ ਹਰ ਪਹਿਲੂ ਇਹਦੇ ਚ ਹੱਕ ਮਾਰਿਆ ਜਾ ਰਿਹਾ ਹੈ ਇਲਾਕਾ ਖੋਲੋ ਪਾਣੀ ਖੋਲੋ ਬਿਜਲੀ ਖੋਲੋ ਇਹਨਾਂ ਦੀ ਬੋਲੀ ਖੋਲੋ ਸੱਭਕਾ ਖੋਲੋ ਰੂਪ ਖੋਲੋ ਸੱਤੇ ਖੋਲੋ ਧਰਮ ਖੋਲੋ ਹਰ ਪਾਸੇ ਦਾਸਾ ਅਸ਼ੁੱਧ ਤੇ ਅਪਵਿੱਤਰ ਹੱਥਾਂ ਦੇ ਇਹ ਬਹੁਤ ਵੱਡੇ ਨਿਸ਼ਾਨੇ ਆ ਇਸ ਵਾਸਤੇ ਸਾਡੀ ਮੰਗ ਹੈ ਕਿ ਠਾਗਾ ਜਿਹੜੀ ਹੈ ਇਹ ਉਹਨਾਂ ਹੱਥਾਂ ਚੋਂ ਦੇ ਜਿਹੜੇ ਹੱਥ ਖਾਲਸ ਨੇ ਪਵਿੱਤਰ ਨੇ ਸ਼ੁੱਧ ਨੇ ਤਾਂ ਕਿ ਕਿਸੇ ਦਾ ਹੱਕ ਨਾ ਮਾਰਿਆ ਜਾਏ ਮੈਂ ਕਿਹਾ ਨਾ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਪੜ੍ਹ ਰਿਹਾ ਸੀ ਉਹਦੇ ਸਿੱਖ ਗਾਥਾ ਹੈ ਤੇ ਸ਼ਿਕਾਰ ਖੇਡ ਕੇ ਮਹਾਰਾਜਾ ਸਾਹਿਬ ਵਾਪਸ ਆ ਰਹੇ ਸਨ ਤੇ ਕੀ ਦੇਖਦੇ ਨੇ ਇੱਕ ਝੁੱਗੀ ਦੇ ਬਾਹਰ ਕੋਈ 75 80 ਸਾਲ ਦਾ ਬੁੱਢਾ ਹੱਥ ਦੇ ਵਿੱਚ ਕਿਤਾਬ ਲਈ ਰੋ ਰਿਹਾ ਸੀ ਘੋੜਾ ਰੋਕਿਆ ਘੋੜੇ ਤੋਂ ਉਤਰੇ ਤੇ ਉਸ ਬਿਰਧ ਬਾਬੇ ਕੋਲ ਜਾ ਕੇ ਕਹਿਣ ਲੱਗੇ ਰੋ ਕਿਉਂ ਰਹੇ ਜ਼ਈਫ ਹੈ ਬਜ਼ੁਰਗ ਹੈ ਤੇ ਰੋਣਾ ਬਹੁਤ ਗਹਿਰੇ ਦੁੱਖ ਤੋਂ ਨਿਕਲ ਰਿਹਾ ਹੈ ਆਖਣ ਲੱਗਾ ਹਾਂ ਰੋ ਰਹਾ ਨਾ ਤੇ ਹਰ ਕੀ ਕਿਉਂਕਿ ਦੇਸ਼ ਦਾ ਰਾਜਾ ਇੱਕ ਸਿੱਖ ਹੈ ਤੇ ਨਹੀਂ ਮੈਂ ਉਸ ਬੁੱਢੇ ਦਾ ਤੇ ਨਹੀਂ ਪੁੱਛਿਆ ਕੀਤਾ ਤੇ ਮਹਾਰਾਜਾ ਸਾਹਬ ਕਹਣ ਲਗੇ ਦੇਸ਼ ਦਾ ਰਾਜਾ ਇੱਕ ਸਿੱਖ ਹੈ ਤੇ ਇਹਦੇ ਤੈਨੂੰ ਕੀ ਦੁੱਖ ਹੈ ਤੂੰ ਕਿਉਂ ਦੁਖੀ ਹੈ ਤੂੰ ਕਿਉਂ ਰੋ ਰਹੇ ਹੈ ਲਗਾ 20 ਸਾਲ ਲਗਾਤਾਰ ਮਿਹਨਤ ਕਰਕੇ ਮੈਂ ਸੁਨਹਿਰੀ ਅਕਸ਼ਨਾ ਲੈ ਤਰਜਮਾ ਕਰਕੇ ਕੁਰਾਨ ਸ਼ਰੀਫ ਲਿਖੀ ਹੈ 20 ਸਾਲ ਦੀ ਮੇਰੀ ਮਿਹਨਤ ਕੋਈ ਮੁਸਲਮ ਬਾਦਸ਼ਾਹ ਆਉਂਦਾ ਇਹਨੂੰ ਤੋਸ਼ੇਖਾਨੇ ਚ ਰੱਖਿਆ ਜਾਂਦਾ ਕੋਈ ਮੁਸਲਮ ਬਾਦਸ਼ਾਹ ਹੁੰਦਾ ਇਹਨੂੰ ਪੜਦਾ ਔਰ ਇਹਨੂੰ ਪਰਜਾ ਵੀ ਪੜਦੀ ਔਰ ਆਮ ਦੁਨੀਆ ਤੱਕ ਮੇਰੀ ਇਹ ਕੁਰਾਨ ਸ਼ਰੀਫ ਪੁਚਾਈ ਜਾਂਦੀ ਪਰ ਬਦਕਿਸਮਤੀ ਦੇਸ਼ ਦਾ ਰਾਜਾ ਇੱਕ ਸੇਖ ਉਹ ਨਹੀਂ ਦੀ ਮੋਹਾਂ ਦੀ ਫੈਲੀ ਉਸ ਸ਼ਾਇਰ ਉਸ ਆਲਮ ਦੇ ਅੱਗੋਂ ਰੱਖੇ ਤੇ ਆਖਿਆ ਬਾਬਾ ਇਹ ਕੁਰਾਨ ਸ਼ਰੀਫ ਮੈਨੋਂ ਦੇ ਮੈਂ ਤੋਸ਼ੇ ਖਾਨੇ ਚ ਰੱਖਾਂਗਾ ਸਾਰੇ ਦੇਸ ਵਾਸੀਆਂ ਤੱਕ ਇਹਦੀ ਵੀ ਇਜ਼ਾਰ ਕਰਾਵਾਂਗਾ ਤੇ ਮੈਂ ਤੈਨੂੰ ਹੋਰ ਵੀ ਮਾਲਾ ਮਾਲ ਕਰਨਾ ਤੂੰ ਮੇਰੇ ਰਾਜ ਦਰਬਾਰੇ ਚ ਆਵੇਂ ਐ ਫੈਲੀ ਮੇਰੀ ਪੇਟਾ ਦੇ ਰੂਪ ਦੇ ਨਜ਼ਰਾਨੇ ਦੇ ਰੂਪ ਦੇ ਪਰਵਾਣ ਕਰ ਖੜਾ ਹੋ ਗਿਆ ਬੁੱਢਾ ਕਹਿਣ ਲੱਗੇ ਹੈ میں ف فضول رو معافی منگی اپنے شبد واپس لے تو اتو گل سپشٹ ہو گئی آکی رہے نہ کوئے مہاراجا سنگھ نے اس ڈنگ راج پاٹ چلایا کوئی آکی نہ ہویا بےزار نہ ہویا کوئی دکھی نہ ہویا ہوا سوا کرنی انہوں پینتی سینتی سال پربند اس جو ہے چلے ہیں ਕਿਦਰੇ ਅਸਾਮੀ ਪੈ ਰਹੋਦੇ ਨੇ ਕਿਦਰੇ ਆਂਧਰਾ ਪਰਵੇਸ਼ ਦੇ ਰਹੋਦੇ ਪੈ ਨੇ ਕਿਦਰੇ ਕਸ਼ਮੀਰੀ ਪੈ ਰਹੋਦੇ ਨੇ ਕਿਦਰੇ ਮੁਸਲਮ ਪੈ ਰਹੋਦੇ ਨੇ ਔਰ ਹੁਣ ਜ਼ਾਰੋ ਜ਼ਾਰ ਰੁਲਾ ਕੇ ਰੱਖ ਦਿੱਤਾ ਪੰਜਾਬ ਨੂੰ ਤੇ ਪੰਜਾਬ ਦੇ ਜੋ ਹੈ ਸਿੱਖਾਂ ਨੂੰ ਤਾਂ ਹੈ ਇਸ ਤਰ੍ਹਾਂ ਦੀ ਮੰਗ ਹੈ ਕਿ ਸਾਡੀ ਹੈ ਤੁਮਹਿਰ ਤਰਾ ਜੈਸੇ ਪ੍ਰਮਾਤਮਾ ਇੱਕ ਹੈ ਉਹਨੇ ਆਪਣੀ مخلوਕ ਦੇ ਵੀ ਅਨੇਕਾਂ ਰੂਪ ਜੋ ਹੈ ਬਣਾਏ ਨੇ ਤੇ ਪ੍ਰਮਾਤਮਾ ਦੇ ਅਨੇਕਾਂ ਰੂਪ ਬੇਦਾਗ ਨੇ ਮਨੁੱਖ ਵੀ ਉਹੀ ਹੈ ਜਿਹਦੇ ਅਨੇਕਾਂ ਰੂਪ ਬੇਦਾ ਹੋਵਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਇੱਕੇ ਤੋਂ ਸ਼ੁਰੂ ਹੁੰਦੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਹਿਲਾ ਅਕਸ਼ਰ ਇੱਕ ਹੈ ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ ਹੈ ਕਿ हे ਪ੍ਰਭੂ ਤੂੰ ਇੱਕ ਹੈ ਅਨੇਕ ਹੈ ਅਨੇਕ ਹੈ ਫਿਰ ਇੱਕ ਹੈ ਇੱਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ ਖੇਲ ਖੇਲ ਅਖੇਲ ਖੇਲਨ ਅੰਤ ਕੋ ਫਿਰ ਇੱਕ

ਇੱਕ ਵਾਰ ਪਿਆਰ ਨਾਲ ਲਾਖੋ ਸਤਨਾਮ ਜੀ ਗਿਆਨੀ ਸੰਤ ਸਿੰਘ ਮਸਕੀਨ ਜੀ ਦੀ ਕਥਾ ਦਾ ਜਿਹੜਾ ਹਾਸਿਲ ਹੈ ਉਹ ਹੀ ਸੀ ਕਿ ਜ਼ਿੰਦਗੀ ਦਾ ਜਿਹੜਾ ਹਾਲ ਹੈ ਨਾ ਉਹ ਇਨਸਾਨ ਇਸੇ ਜ਼ਿੰਦਗੀ ਚ ਪਾ ਲੈਂਦਾ ਹੈ। ਅਗਰ ਉਹਨੇ ਚੰਗਾ ਕੀਤਾ ਕਿਸੇ ਦੇ ਨਾਲ, ਚੰਗੇ ਉਹਨੇ ਕਰਮ ਕੀਤੇ ਆ ਤੇ ਉਹਨੂੰ ਸਿਲਾ ਵੀ ਚੰਗਾ ਮਿਲੇਗਾ। ਤੇ ਜੇ ਉਹਨੇ ਮਾੜੇ ਕਰਮ ਕੀਤੇ ਆ ਦੂਸਰਿਆਂ ਦਾ ਜਿਹੜਾ ਵਾ ਨੁਕਸਾਨ ਕੀਤਾ ਹੈ ਇਕਦ ਹੀ ਨਹੀਂ ਹੋ ਸਕਦਾ ਕਿ ਉਹਦੇ ਨਾਲ ਚੰਗਾ ਹੋ ਜਾਵੇ ਜਾਂ ਉਹਨੂੰ ਉਹਦਾ ਫਲ ਚੰਗਾ ਮਿਲੇ। ਜਿਹੜੇ ਇਨਸਾਨ ਦੇ ਕਰਮ ਐ ਨਾ ਉਹ ਬੀਜ ਹੈ। ਜਿਸ ਤਰ੍ਹਾਂ ਦੇ ਬੀਜ ਲਏਗਾ ਉਸ ਤਰ੍ਹਾਂ ਦਾ ਉਸਨੂੰ ਫਲ ਮਿਲ ਜੇਗਾ। ਚੰਗਾ ਤੇ ਵਧੀਆ ਬੀਜ ਪਾਏਗਾ ਤੇ ਫਲ ਵੀ ਚੰਗਾ ਤੇ ਵਧੀਆ ਮਿਲੇਗਾ ਤੇ ਜੇ ਮਾੜਾ ਬੀਜ ਪਾਏਗਾ ਤੇ ਫਲ ਵੀ ਮਾੜਾ ਮਿਲੇਗਾ। ਇਨਸਾਨ ਹਮੇਸ਼ਾ ਰੱਬ ਤੋਂ ਉਸਨੂੰ ਡਰਦੇ ਰਹਿਣਾ ਚਾਹੀਦਾ ਹੈ ਰੱਬ। ਜੋ ਰੱਬ ਨੇ ਫਰਮਾਇਆ ਉਸ ਨੂੰ ਕਰਨੇ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਔਰ ਹਮੇਸ਼ਾ ਆਪਣੀ ਔਲਾਦ ਨੂੰ ਹੱਕ ਹਲਾਲ ਦੀ ਕਰਕੇ ਜਿਹੜੀ ਹੈ ਉਹ ਖਲਾਉਣੀ ਚਾਹੀਦੀ ਹੈ। ਸਿੱਧਾ ਰਸਤਾ ਦੜਾਵਾ ਉਸ ਦੇ ਬਾਰੇ ਦੱਸਣਾ ਚਾਹੀਦਾ ਹੈਗਾ। ਕਿਉਂਕਿ ਇਨਸਾਨ ਦੇ ਜਿਹੜੇ ਸੰਸਕਾਰ ਹੈ ਜੜੀਆਂ ਉਹਦੀਆਂ ਆਦਤਾਂ ਹੈ ਨਾ ਉਹਦੀ ਤਰਬੀਅਤ ਦੇ ਬਾਰੇ ਦੱਸਦੇ ਆ। ਕਿਉਂਕਿ ਕਿਸ ਤਰ੍ਹਾਂ ਦਾ ਇਨਸਾਨ ਹੈਗਾ ਜੀ ਤਰਬੀਅਤ ਦਾ ਪਤਾ ਲੱਗਦਾ ਹੈਗਾ। ਔਰ ਇਸ ਜ਼ਿੰਦਗੀ ਦੇ ਵਿੱਚ ਅਗਰ ਅਸੀਂ ਦੂਸਰਿਆਂ ਦਾ ਬੁਰਾ ਕਰਾਂਗੇ ਤੇ ਸਾਡੇ ਨਾਲ ਵੀ ਬੁਰਾ ਹੋਏਗਾ। ਤਾਰੀਖ ਦੇ ਵਿੱਚ ਇਹ ਚੀਜ਼ਾਂ ਲਿਖੀਆਂ ਆ ਬਲਕਿ ਇਤਿਹਾਸ ਗਵਾਹ ਹੈ ਕਿ ਜਿਨ੍ਹਾਂ ਜਨਾਂ ਨੇ ਵੀ ਤਾਕਤ ਦੇ ਨਸ਼ੇ ਦੇ ਵਿੱਚ ਇਨਸਾਨੀਅਤ ਨੂੰ ਕਮਜ਼ੋਰ ਸਮਝਿਆ, ਜ਼ੁਲਮ ਕੀਤਾ, ਜ਼ਿਆਤੀਆਂ ਕੀਤੀਆਂ, ਫਕੀਰਤੌਰ ਤੇ ਫੋਤਾ ਦੇ ਉੱਤੇ ਸੀਗੇ। ਲੇਕਿਨ ਉਹਨਾਂ ਦਾ ਅੰਜਾਮ ਬਹੁਤ ਹੀ ਭਿਆਨਕ ਹੋਇਆ। ਜਿੰਨੀ ਉਹਨਾਂ ਕੋਲ ਤਾਕਤ ਸੀ ਸਭ ਚਲੀ ਗਈ ਕਿਉਂਕਿ ਰੱਬ ਅਲ ਇਜ਼ਤ ਹੈ। جڑا ہے اصل سر چشمہ اصل صرف وہی ذات ہے طاقت ہے جب کو ہمیشہ واسط اور انسان جڑا زمین تے پہ رہدیا ہوا رب بڑھنے دی کوشش کرد خدا بڑھنے دی کوشش ہے تے رب پھر اس دا انجام فراؤن دی طرح کرتا ہے اندرہ گاندی دا بھی اہی حال ہوا جنہیں کہ بے بہت ظلم زیادتیاں کیتیاں سکھ قوم کے ਔਰ ਤਾਰੀਖ ਗਵਾਹ ਹੈ ਕਿ ਸਭ ਤੋਂ ਜ਼ਿਆਦਾ ਜ਼ੁਲਮ ਜਿਹੜਾ ਇੰਦਰਾ ਗਾਂਧੀ ਦੇ ਦੌਰ ਵਿੱਚ ਸਿੱਖਾਂ ਦੇ ਉੱਤੇ ਹੋਇਆ ਔਰ ਜਿਹੜਾ ਹਈਏ ਵੀ ਪਤਾ ਲੱਗਦਾ ਹੈ ਬਲੂ ਆਪਰੇਸ਼ਨ ਦੇ ਬਾਰੇ ਜਿਹੜੀ ਇਨਫੋਰਮੇਸ਼ਨ ਆਈ ਸੀਗੀ ਕਿ ਇਸ ਦੇ ਜ਼ਰੀਏ ਉਸ ਨੇ ਸਿੱਖਾਂ ਦੀ ਨਸਲ ਕਸ਼ੀ ਕਰਨੇ ਦੀ ਕੋਸ਼ਿਸ਼ ਕੀਤੀ ਸੀ ਤੇ ਅੰਜਾਮ ਦੇਖ ਲੋ ਵਿਰੋਧਾ ਕੀ ਹੋਇਆ ਇਹ ਤਾਰੀਖ ਦੇ ਵਿੱਚ ਸਿਰਫ ਇੰਦਰਾ ਗਾਂਧੀ ਨਹੀਂ ਬਲਕਿ ਹੋਰ ਵੀ ਜਿਹੜੇ ਵੱਡੇ ਵੱਡੇ ਜ਼ਾਬਰ ਐ ਜ਼ਾਲਮ ਗੁਜ਼ਰੇ ਐ جڑے فتح دے اُتے سے جڑے طاقت دے نشے سے سی زور چی ہمیشہ انہوں کا بھیاک انجام ہوا دی طاقت انہوں دا, دا جڑا زور ہے کسے کام نہیں آیا کیونکہ رب العزت جڑی لاتھی ہے وہ بے آواز ہے جو انہیں ٹیل دیتی ہے نا تو انہیں کھچنی بھی ہے پر جو انہیں کھچنی ہے انہوں پتا نہیں چلنا ہے کتھا تعن دی لگی کومنٹس کر کے لازمی دسو رکھے اپنا ڈیر سارا خیال ملیں گے اگلی ودیو کے نال اللہ حافظ